ਸਰ।
ਤੇ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਕਾਜਲਪ੍ਰੀਤ ਕੌਰ ਹੈ।
ਤੇ ਕਿਹੜੇ ਪਿੰਡ ਤੋਂ ਹੋ ਤੁਸੀਂ?
ਅਸੀਂ ਵਡਾਲਾ ਕਲਾਂ, ਡਿਸਟ੍ਰਿਕਟ ਅੰਮ੍ਰਿਤਸਰ ਤੋਂ।
ਅੱਛਾ, ਵਡਾਲਾ ਕਲਾਂ ਡਿਸਟ੍ਰਿਕਟ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੌਰ ਇਮੀਗ੍ਰੇਸ਼ਨ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਐਕਚੁਅਲੀ ਮੇਰੇ ਬ੍ਰਦਰ ਨੇ ਪਹਿਲਾਂ ਫਾਈਲ ਲਗਵਾਈ ਸੀ, ਉਹ ਤੇ ਉਹਨਾਂ ਦੀ ਵਾਈਫ ਦਾ, ਦੋਨਾਂ ਦਾ ਸਪਾਊਸ ਐਂਡ ਸਟੂਡੈਂਟ ਵੀਜ਼ਾ ਲੱਗਿਆ ਸੀ। ਉਹਨਾਂ ਨੇ ਮੋਗਾ ਬ੍ਰਾਂਚ ਤੋਂ ਫਾਈਲ ਲਗਵਾਈ ਸੀ, ਉਹਨਾਂ ਨੇ ਸਾਨੂੰ ਇੱਥੇ ਰੈਫਰ ਕੀਤਾ ਸੀ।
ਅੱਛਾ, ਤੇ ਉਹਨਾਂ ਦੀ ਰੈਫਰੈਂਸ ਤੇ ਤੁਸੀਂ ਇੱਥੇ ਵਿਜ਼ਿਟ ਕੀਤਾ ਸੀਗਾ?
ਹਾਂਜੀ। ਹਾਂਜੀ, ਟਰਸਟ ਬਣਿਆ ਸੀ ਕੌਰ ਇਮੀਗ੍ਰੇਸ਼ਨ ਤੇ ਔਰ ਰਿਜ਼ਲਟ ਮੇਰੇ ਕੋਲ ਹੈ।
ਠੀਕ ਹੈ। ਠੀਕ ਹੈ ਜੀ।
ਜੀ।
ਤੇ ਯਕੀਨ ਸੀਗਾ ਪੂਰਾ ਕਿ ਵੀਜ਼ਾ ਆ ਜਾਏਗਾ?
ਹਾਂਜੀ।
ਤੇ ਕੀ ਕੀ ਕਹਿਣਾ ਚਾਹੋਗੇ ਸਾਡੇ ਜਿਹੜੇ ਬਾਕੀ ਹੁਣ ਜਿਹੜੇ ਬੱਚੇ ਲਗਵਾਉਣਾ ਚਾਹੁੰਦੇ ਸਟੂਡੈਂਟਸ ਫਾਈਲ ਜਾਂ ਸਟੂਡੈਂਟ ਸਪਾਊਸ?
ਮੈਂ ਸਾਰਿਆਂ ਨੂੰ ਇਹੀ ਰੈਫਰ ਕਰੂੰਗੀ ਕਿ ਉਹ ਕੌਰ ਇਮੀਗ੍ਰੇਸ਼ਨ ਤੋਂ ਆਪਣਾ ਵੀਜ਼ਾ ਅਪਲਾਈ ਕਰਨ, ਕਿਉਂਕਿ ਰਿਜ਼ਲਟ ਵੀ ਜਲਦੀ ਮਿਲ ਜਾਂਦਾ ਹੈ ਔਰ ਸ਼ੋਰਿਟੀ ਹੈ ਕਿ ਵੀਜ਼ਾ ਆਏਗਾ ਹੀ।
ਕੌਰ ਇਮੀਗ੍ਰੇਸ਼ਨ ਦੀ ਟੀਮ ਵੱਲੋਂ ਮੈਮ ਤੁਹਾਨੂੰ ਇੱਕ ਤਾਂ ਕੈਨੇਡਾ ਦਾ ਸਿਮ ਤੇ ਤੁਹਾਡਾ ਫੋਰੈਕਸ ਕਾਰਡ ਤੁਹਾਨੂੰ ਦਿੱਤਾ ਜਾ ਰਿਹਾ ਹੈ। ਇਹ ਤੁਹਾਡਾ Canada ਜਾ ਕੇ ਅੱਗੇ ਹੈਲਪਫੁਲ ਰਹੇਗਾ।
Okay, thank you so much, sir.
ਤੇ ਬਾਕੀ ਜੇਕਰ ਤੁਸੀਂ ਵੀ ਆਪਣਾ ਕੈਨੇਡਾ ਦਾ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਕੌਰ ਇਮੀਗ੍ਰੇਸ਼ਨ ਦੀ ਬ੍ਰਾਂਚ ਮੋਗਾ, ਅੰਮ੍ਰਿਤਸਰ, ਹੈਦਰਾਬਾਦ, ਬਠਿੰਡਾ ਤੇ ਜੀਰਾ ਵਿਜ਼ਿਟ ਕਰ ਸਕਦੇ ਹੋ। ਬਦਲਦੇ ਪਏ ਨੇ ਹਾਲਾਤ ਤੇ ਤੁਸੀਂ ਵੀ ਬਦਲੋ ਆਪਣੇ ਆਪ ਨੂੰ ਤੇ ਇੱਕ ਵਾਰੀ ਕੌਰ ਇਮੀਗ੍ਰੇਸ਼ਨ ਜ਼ਰੂਰ ਵਿਜ਼ਿਟ ਕਰੋ। ਤੁਹਾਡੇ ਜਿਹੜੇ ਵੀ ਡਾਊਟਸ ਹੈਗੇ ਆ, ਉਹ ਸਾਡੇ ਬੈਸਟ ਤੋਂ ਬੈਸਟ ਕਾਉਂਸਲਰ ਤੁਹਾਨੂੰ ਸਹੀ ਚੰਗੀ ਐਡਵਾਈਸ ਦੇ ਕੇ ਤੁਹਾਡਾ ਸਾਰਾ ਡਾਊਟਸ ਕਲੀਅਰ ਕਰ ਸਕਦੇ। ਇੱਕ ਵਾਰੀ ਕੌਰ ਇਮੀਗ੍ਰੇਸ਼ਨ ਜ਼ਰੂਰ ਵਿਜ਼ਿਟ ਕਰੋ। Thank you.